ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਸਰਜਾ, ਲੋਕ ਆਵਾਜ਼ ਚੈਨਲ YouTube। ਉਹ ਅੱਜ ਮੈਂ ਗਹਿਰੀ ਮੰਡੀ ਦੀ ਮੰਡੀ ਵਿੱਚ ਆਇਆ ਹਾਂ ਤੇ ਇਹਦੇ ਵਿੱਚ ਦੇਖਿਆ ਬਹੁਤ ਸਾਰੇ ਥਾਵਾਂ ਦੇ ਉੱਤੇ ਕਿ ਜਿਹੜੇ ਬਿਜਲੀ ਦੇ ਖੰਭੇ ਨੇ ਉਹ ਡਿੱਗੇ ਪਏ ਆ ਤੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਉਹ ਨੰਗੀਆਂ ਵਿੱਚ ਪਈਆਂ ਨੇ, ਜਿਹਦੇ ਵਿੱਚ ਕਿ ਇੱਥੇ ਆਮ ਜ਼ਿਮੀਂਦਾਰ ਜਦੋਂ ਮਤਲਬ ਕਣਕ ਦਾ ਸੀਜ਼ਨ ਚੱਲਦਾ ਹੈ ਤੇ ਕਿਸੇ ਨੂੰ ਕੋਈ ਪਤਾ ਨਹੀਂ ਲੱਗ ਸਕਦਾ ਕਿ ਇਹ ਜੋ ਖੰਭਾ ਡਿੱਗਾ ਹੈ, ਇਹਦਾ ਪ੍ਰਬੰਧ ਜਿਹੜਾ ਮਾਨਯੋਗ ਸਰਦਾਰ ਭਜਨ ਸਿੰਘ ਜੀ ਮੰਤਰੀ ਸਾਹਿਬ, ਆਪ ਜੀ ਦੇ ਇਲਾਕੇ ਦੀ, ਆਪ ਜੀ ਦੇ ਘਰ ਦੀ ਹੀ ਇਹ ਮੰਡੀ ਹੈ ਜਿਹੜੀ ਕਿ ਬਿਜਲੀ ਦਾ ਇਹ ਹਾਲ ਹੈ ਇੱਥੇ, ਇਹਦੀ ਕੋਈ ਸਮੇਂ ਸਿਰ ਰਿਪੇਅਰ ਨਹੀਂ ਕਰਾਈ ਗਈ ਤੇ ਖੰਭੇ ਡਿੱਗੇ ਆ ਤੇ ਕੋਈ ਜਾਨ ਦਾ ਖਤਰਾ ਵੀ ਇੱਥੇ ਹੋ ਸਕਦਾ। ਸੋ ਮੈਂ ਇਹ ਜਿਹੜਾ ਆਪ ਦੇ ਸਾਹਮਣੇ ਆ ਗਹਿਰੀ ਮੰਡੀ ਦਾ ਇਹ ਹਾਲ ਹੈ, ਜਿਹਦੇ ਵਿੱਚ ਆ ਤੁਸੀਂ ਦੇਖੋ ਕਿ ਲਾਗੇ ਜਿਹੜੀ ਕਣਕ ਦਾ ਸੀਜ਼ਨ ਚੱਲ ਪਿਆ ਤੇ ਇਹਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਬਹੁਤ ਭਾਰੀ ਜਮਾ ਹੋ ਜਾਣਾ ਹੈ। ਇਹ ਤਾਰਾਂ ਡਿੱਗੀਆਂ ਪਈਆਂ, ਖੰਭਾ ਡਿੱਗੇ ਪਏ ਆ ਤੇ ਇਹਦਾ ਕੋਈ ਪ੍ਰਬੰਧ ਨਹੀਂ। ਇਸ ਕਰਕੇ ਜਿਹੜਾ ਸਫਾਈ ਪੱਖੋਂ ਵੀ ਲਾ ਲਓ ਤੇ ਤੁਸੀਂ ਮੰਡੀ ਦਾ ਆ ਬੁਰਾ ਹਾਲ ਹੈ, ਵੇਖੋ, ਕੋਈ ਸਫਾਈ ਨਹੀਂ, ਮਾਰਕੀਟ ਕਮੇਟੀ ਦਾ ਕੋਈ ਪ੍ਰਬੰਧ ਨਹੀਂ ਸਫਾਈ ਦਾ। ਇਹ ਆਮ ਜ਼ਿਮੀਂਦਾਰਾਂ ਦੇ ਕਣਕ ਵਿੱਚ ਆਣੀ ਆ ਤੇ ਉਦੋਂ ਫਸਲ ਦੇ ਵਿੱਚ ਇਹ ਸਾਰਾ ਘੱਟਾ ਮਿੱਟੀ ਰਲਣਾ। ਸੋ ਜਿਹੜੀਆਂ ਤਾਰਾਂ ਬਿਜਲੀ ਦੀਆਂ ਲੱਗੀਆਂ ਹੋਈਆਂ ਨੇ, ਆ ਦੇਖੋ, ਬੜਾ ਖਤਰਨਾਕ ਕੰਮ ਆ, ਸਿੱਧੀਆਂ ਹੀ ਤਾਰਾਂ। ਸੋ ਮੰਡੀ ਦੇ ਵਿੱਚ ਸਾਫ਼ ਸਫਾਈ ਦਾ ਕੰਮ ਉਹ ਦੂਰ ਤੱਕ ਨਜ਼ਰ ਆਉਂਦਾ। ਕੋਈ ਵੀ ਇੱਥੇ ਜਿਹੜੀ ਸਾਫ਼ ਸਫਾਈ ਨਹੀਂ ਹੋ ਰਹੀ।
ਕੋਈ ਵੀ ਸਫਾਈ ਦਾ ਪ੍ਰਬੰਧ ਨਹੀਂ ਆ ਤੇ ਜਿਹੜਾ ਵਾ ਇੱਕ ਦੋ ਦਿਨਾਂ ਦੇ ਵਿੱਚ ਮੰਡੀ ਭਰ ਜਾਣੀ ਆ ਤੇ ਜਿਹੜੀ ਕੂੜਾ ਕਰਕਟ ਪਿਆ ਵਿੱਚ ਆਸੇ-ਪਾਸੇ, ਉਹ ਵੀ ਆਮ ਇਹ ਸਮਝ ਲਓ ਵੀ ਜਦੋਂ ਜਾਏਗਾ ਕਣਕ ਦੇ ਵਿੱਚ ਤੇ ਜ਼ਰੂਰ ਰਹੇਗਾ। ਇਹਦਾ ਸਫਾਈ ਦਾ ਪ੍ਰਬੰਧ ਚਾਹੀਦਾ ਸੀ। ਜਿਹੜੀਆਂ ਤਾਰਾਂ ਦਾ ਪ੍ਰਬੰਧ ਜਿਹੜਾ ਇਸ ਤਰ੍ਹਾਂ ਹੋਣ ਕਰਕੇ ਇਹ ਤਾਂ ਬਹੁਤ ਖਤਰਨਾਕ ਆ, ਕਿਉਂਕਿ ਕਿਸੇ ਦੇ ਵੀ ਅਚਾਨਕ ਹੱਥ ਲੱਗ ਸਕਦਾ। ਉਹ ਇਹਦੇ ਵਿੱਚ ਜਿਹੜਾ ਉਹ ਪ੍ਰਬੰਧ ਮਹਿਕਮੇ ਨੂੰ ਕੀਤਾ ਜਾਣਾ ਚਾਹੀਦਾ ਹੈ, ਜਿਹੜਾ ਪੰਜਾਬ ਬਿਜਲੀ ਬੋਰਡ ਕਾਰਪੋਰੇਸ਼ਨ, ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਇਹ ਹੀ ਤੁਹਾਡੇ ਮੰਡੀ ਦੇ ਵਿੱਚ, ਤੁਹਾਡੇ ਹੀ ਇਲਾਕੇ ਦੇ ਵਿੱਚ, ਤੁਹਾਡੇ ਹਲਕੇ ਦੇ ਵਿੱਚ ਬੁਰਾ ਹਾਲ ਹੈ ਬਿਜਲੀ ਦਾ। ਇਹ ਕਿਰਪਾ ਕਰਕੇ ਜਿਹੀ ਇੱਕ ਹੀ ਜਗ੍ਹਾ ਨਹੀਂ, ਹੋਰ ਵੀ ਜਗ੍ਹਾ ਹੈਗੀਆਂ ਨੇ ਜਿਹਦੇ ਵਿੱਚ ਆਸੇ-ਪਾਸੇ ਸਭ ਤਾਰਾਂ ਲਮਕਦੀਆਂ ਪਈਆਂ ਨੇ ਤੇ ਇਹਨਾਂ ਤਾਰਾਂ ਦੇ ਉੱਤੇ ਜਿਹੜਾ ਵਾ ਇਹਦਾ ਵੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਣਾ ਚਾਹੀਦਾ। ਸੋ ਇੱਥੇ ਹੀ ਨਹੀਂ, ਅੱਗੇ ਮੈਂ ਹੋਰ ਵੀ ਦੇਖਾਂਗਾ ਇਹਦੇ ਵਿੱਚ ਅੱਗੇ ਅੱਗੇ ਕੀ ਆ। ਮੈਂ ਥੋੜਾ ਜਿਹਾ ਅੱਗੇ ਚੱਲਦਾ ਹਾਂ ਆਪਣਾ, ਅੱਗੇ ਹੋਰ ਵੀ ਦੇਖਾਂਗੇ ਵੀ ਅੱਗੇ ਕਿਹੜੀ ਕਿਹੜੀ ਪੋਜੀਸ਼ਨ ਹੈ ਮੰਡੀ ਦੇ ਅੰਦਰ ਤੇ ਕੀ ਕੀ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।